ਕੋਈ ਬੰਦਾ ਸਾਡੀ ਉਸਤਤ ਨਾ ਕਰੇ ਨਾ, ਸਾਨੂੰ ਚਾਰ ਬੰਦਿਆਂ 'ਚ ਸਾਡੀ ਬੱਲੇ ਬੱਲੇ ਨਾ ਕਰੇ, ਤਾਂ ਅਸੀਂ ਅਗਲੀ ਵਾਰ ਉਹਦੇ ਨੂੰ ਫਤਿਹ ਨਹੀਂ ਬੁਲਾਉਂਦੇ, ਗੱਲ ਨਹੀਂ ਕਰਦੇ ਉਹਦੇ ਨਾਲ। ਆਹ ਸਾਡੀ ਕੌਮ ਵਿੱਚ ਜਿਹੜੀ ਧਾਰਮਿਕ ਆਗੂਆਂ ਦੀਆਂ ਲੜਾਈਆਂ ਨੇ, ਕਾਹਦੀਆਂ ਲੜਾਈਆਂ ਨੇ ਭਲਾ? ਜਦੋਂ ਗ੍ਰੰਥ ਇੱਕ ਹੈ, ਪੰਥ ਇੱਕ ਹੈ, ਮਰਿਆਦਾ ਇੱਕ ਹੈ, ਲੜਾਈ ਕਾਹਦੀ ਹੈ ਫਿਰ? ਸਿਰਫ ਚੌਧਰ ਦੀ ਲੜਾਈ ਹੈ। ਜਿੱਦਣ ਤੁਹਾਨੂੰ ਸਮਝ ਲੱਗ ਗਈ, ਮੇਰੀ ਕੌਮ ਜਿੱਦਣ ਇਹ ਪੱਖ ਸਮਝ ਗਈ ਸਾਹਿਬਜ਼ਾਦਿਆਂ ਦਾ, ਸੱਚੀ ਮੁੱਚੀ, ਜਿੱਦਣ ਸਾਹਿਬਜ਼ਾਦਿਆਂ ਨੇ ਰਾਜ ਭਾਗ ਜੁੱਤੀ ਦੀ ਨੋਕ ਤੇ ਠੁਕਰਾਏ ਸਨ ਤੇ ਸਾਨੂੰ ਯਾਦ ਸਨ ਜਿੱਦਣ ਇਹ ਇਤਿਹਾਸ ਦੇ ਵਰਕੇ, ਉਦਣ ਰਾਜ ਭਾਗ ਲੈ ਕੇ ਅਗਲੇ ਤੁਹਾਡੇ ਜੋੜਿਆਂ 'ਚ ਖਲੋਤੇ ਸਨ, ਸਿੱਖੋ ਰਾਜ ਕਰ ਲਓ। ਡਿਕਟੇਟਰਸ਼ਿਪ ਵਿੱਚ ਅਗਲੇ ਰਾਜ ਲੈ ਕੇ ਜੋੜਿਆਂ 'ਚ ਖਲੋਤੇ ਸਨ ਤੇ ਇੱਕ ਵੀ ਸਿੱਖ ਐਸਾ ਨਹੀਂ ਸੀ ਜਿਹੜਾ ਕਹਿੰਦਾ ਸੀ ਮੈਂ ਰਾਜਾ ਬਣਨਾ ਹੈ। ਸਾਰੇ ਕਹਿੰਦੇ ਸੀ ਅਸੀਂ ਸੇਵਕ ਬਣ ਕੇ ਰਹਿਣਾ ਹੈ, ਕੋਈ ਰਾਜਾ ਬਣਨ ਲਈ ਤਿਆਰ ਨਹੀਂ ਸੀ। ਔਰ ਤੁਸੀਂ ਵੇਖੋ, ਇਹ ਪਹਿਲੀ ਵਾਰ ਹੋਇਆ ਮੁਗਲ ਸਲਤਨਤ ਦੇ ਵੇਲੇ 3 ਦਿਨ ਰਾਜ ਭਾਗ ਜੋੜਿਆਂ 'ਚ ਰੁਲਦਾ ਰਿਹਾ, ਜੋੜਿਆਂ 'ਚ। ਇਹ ਕਿਹਦੀ ਬਦੌਲਤ ਸੀ? 7 ਤੇ 9 ਸਾਲ ਦੀ ਫਤਿਹ ਸਿੰਘ ਦੀ ਬਦੌਲਤ, ਕਿਉਂਕਿ ਉਹਨਾਂ ਨੇ ਜੁੱਤੀ ਦੀ ਨੋਕ ਤੇ ਠੁਕਰਾਈਆਂ ਸੀ ਰਾਜ ਭਾਗ ਦੀਆਂ ਸ਼ੋਹਰਤਾਂ ਸਾਰੀਆਂ। ਉਹਨਾਂ ਦੀ ਬਖਸ਼ਿਸ਼, ਜਦੋਂ ਸਾਡੇ ਪੁਰਖਿਆਂ ਨੂੰ ਯਾਦ ਸੀ ਤੇ ਰਾਜ ਭਾਗ ਪੈਰਾਂ 'ਚ ਰੁਲਦਾ ਸੀ। ਤੇ ਉਹ ਬੋਲ ਸਾਡੇ ਤੇ ਕਿੰਨੇ ਢੁਕਦੇ ਸਨ, ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੇ ਮਸਤ ਹੋਏ, ਹਾਥੀਆਂ ਨੂੰ ਢਾਵੇ ਤੇਰਾ ਖਾਲਸਾ। ਇਹਦੇ ਦਿਲ 'ਚ ਅਕਾਲ ਵਸੇ, ਨੈਣਾਂ 'ਚ ਪਿਆਰ ਵਸੇ, ਠੋਕਰਾਂ ਨਵਾਬੀਆਂ ਨੂੰ। ਕੌਣ ਮਾਰਦਾ ਹੈ ਅੱਜ ਨਵਾਬੀਆਂ ਨੂੰ ਠੋਕਰਾਂ? ਅੱਛਾ, ਤਾਂ ਨਿੱਕੀ ਨਿੱਕੀ ਚੀਜ਼ ਬਦਲੇ, ਦੋ ਚਾਰ ਛਿੱਲੜਾਂ ਬਦਲੇ ਅਸੀਂ ਪਤਾ ਨਹੀਂ ਕਿਸ ਕਿਸ ਤੱਕ ਪਹੁੰਚ ਜਾਂਦੇ ਆਂ।